ਕੈਨੇਡਾ ਇਮੀਗ੍ਰੇਸ਼ਨ ਵੱਲੋਂ ਉਹਨਾਂ ਦੀ ਪਾਲਿਸੀਜ਼ ਦੇ ਵਿੱਚ ਰੀਸੈਂਟਲੀ ਕੁਝ ਚੇਂਜਸ ਕੀਤੇ ਗਏ ਆ। ਸੋ I R C C ਦੇ ਲੇਟੈਸਟ ਅਪਡੇਟ ਬਾਰੇ ਜਾਣਨਾ ਉਹਨਾਂ ਸਾਰੇ ਐਪਲੀਕੈਂਟਸ ਲਈ ਬਹੁਤ ਜ਼ਿਆਦਾ ਜ਼ਰੂਰੀ ਆ ਜੋ ਕੈਨੇਡਾ ਵਿੱਚ ਜਾਂ ਤਾਂ ਆਲਰੇਡੀ ਜਾ ਚੁੱਕੇ ਆ ਜਾਂ ਫਿਰ ਕੈਨੇਡਾ ਜਾਣ ਦਾ ਪਲਾਨ ਕਰ ਰਹੇ ਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ I R C C ਦੇ ਅਕੋਰਡਿੰਗ ਕੈਨੇਡਾ ਦਾ ਲੇਟੈਸਟ Processing Time ਕਿਆ ਆ, ਉਸ ਚੀਜ਼ ਬਾਰੇ ਅਸੀਂ ਡਿਸਕਸ ਕਰਾਂਗੇ ਤੇ ਨਾਲ ਹੀ ਨਾਲ ਕਿਹੋ ਜਿਹਾ ਟ੍ਰੈਂਡ ਚੱਲ ਰਿਹਾ ਆ। ਇਨ ਕੇਸ ਅਗਰ ਤੁਹਾਡਾ ਵੀਜ਼ਾ ਰਿਫਿਊਜ਼ ਹੋ ਜਾਂਦਾ ਹੈ ਤਾਂ ਰੀਅਪਲਾਈ ਕਰਨ ਟਾਈਮ ਕਿਹਨਾਂ ਚੀਜ਼ਾਂ ਨੂੰ ਤੁਸੀਂ ਧਿਆਨ ਵਿੱਚ ਰੱਖ ਸਕਦੇ ਆ, ਅਗਰ ਤੁਹਾਡੇ ਵੀਜ਼ਾ ਦੇ ਵਿੱਚ ਡਿਲੇ ਹੋ ਰਹੀ ਆ ਤਾਂ ਉਸ ਕੇਸ ਵਿੱਚ ਤੁਸੀਂ ਕੀ ਕਰ ਸਕਦੇ ਆ। ਇਸ ਤੋਂ ਇਲਾਵਾ ਅਸੀਂ P R ਦੇ ਬਾਰੇ ਡਿਸਕਸ ਕਰਾਂਗੇ ਕਿ ਕੈਨੇਡਾ ਦੇ ਵਿੱਚ P R ਨੂੰ ਲੈ ਕੇ ਕਿਆ ਸਿਨੈਰੀਓ ਚੱਲ ਰਿਹਾ ਆ। ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ ਅੱਜ ਦੀ ਇਸ ਵੀਡੀਓ ਦੇ ਵਿੱਚ ਡਿਟੇਲ ਨਾਲ ਡਿਸਕਸ ਕਰਾਂਗੇ। ਸੋ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਿਨਾਂ ਸਕਿਪ ਕੀਤੇ ਹੋਏ ਜ਼ਰੂਰ ਦੇਖਿਓ, ਸੋ that ਕੋਈ ਵੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਮਿਸ ਨਾ ਕਰ ਦਿਓ। ਸਭ ਤੋਂ ਪਹਿਲੇ ਅਸੀਂ ਸਟੱਡੀ ਵੀਜ਼ਾ ਦੇ Processing Time ਬਾਰੇ ਡਿਸਕਸ ਕਰ ਲੈਂਦੇ ਹਾਂ। ਸਟੱਡੀ ਵੀਜ਼ਾ ਦੇ ਰਿਜ਼ਲਟਸ ਵਿਦਇਨ ਅ ਫੋਰ ਵੀਕਸ ਆ ਜਾਂਦੇ ਆ। ਅਗਰ Visitor Visa ਦੀ ਗੱਲ ਕਰੀਏ ਤਾਂ Visitor Visa ਦੇ ਰਿਜ਼ਲਟਸ ਤਿਹੱਤਰ ਡੇਜ਼ ਦੇ ਵਿੱਚ ਵਿੱਚ ਆ ਰਹੇ ਆ, ਬਟ ਬਹੁਤ ਸਾਰੇ ਐਪਲੀਕੈਂਟਸ ਨੂੰ Visitor Visa ਦੇ ਵਿੱਚ ਇਸ ਤੋਂ ਵੀ ਜ਼ਿਆਦਾ ਟਾਈਮ ਲੱਗ ਰਿਹਾ ਹੈ। ਨਿਊ ਈਅਰ ਤੇ ਕ੍ਰਿਸਮਸ ਦੇ ਕਰਕੇ ਟਾਈਮ ਹੋਰ ਵੀ ਜ਼ਿਆਦਾ ਲੱਗ ਸਕਦਾ ਹੈ। ਸੋ ਅਗਰ ਤੁਸੀਂ ਕੈਨੇਡਾ ਕਿਸੇ ਫੈਮਿਲੀ ਫੰਕਸ਼ਨ ਤੇ ਜਾਣਾ ਚਾਹੁੰਦੇ ਆ ਜਾਂ ਫਿਰ ਕਿਸੇ ਬਿਜ਼ਨਸ ਮੀਟਿੰਗ ਲਈ ਜਾਣਾ ਚਾਹੁੰਦੇ ਆ ਤੇ Visitor Visa ਅਗਰ ਤੁਸੀਂ ਲਗਾ ਰਹੇ ਆ ਤਾਂ ਇਸ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਹੀ ਚੱਲਿਓ ਕਿ Processing Time ਐਕਸਪੈਕਟੇਸ਼ਨ ਨਾਲੋਂ ਜ਼ਿਆਦਾ ਲੱਗ ਸਕਦਾ ਆ। ਬਹੁਤ ਸਾਰੇ Visitor Visa ਰਿਫਿਊਜ਼ ਵੀ ਹੋ ਰਹੇ ਆ, ਸਪੈਸ਼ਲੀ ਜੋ ਵੀਜ਼ਾ ਹੋਟਲ ਬੁਕਿੰਗ ਤੇ ਆ। ਸੋ ਅਗਰ ਤੁਸੀਂ ਕੈਨੇਡਾ ਜਾਣਾ ਚਾਹੁੰਦੇ ਆ Visitor Visa ਦੇ ਉੱਤੇ ਤਾਂ ਟਰਾਈ ਕਰੋ ਕੋਈ ਸਪਾਂਸਰਸ਼ਿਪ ਲੈਟਰ ਜਾਂ ਫਿਰ ਕੋਈ ਇਨਵੀਟੇਸ਼ਨ ਲੈਟਰ ਤੁਹਾਡੇ ਕੋਲ ਜ਼ਰੂਰ ਹੋਵੇ। In that case visa officer ਨੂੰ ਇਹ ਚੀਜ਼ ਕਲੀਅਰ ਹੋ ਜਾਂਦੀ ਆ ਕਿ ਤੁਹਾਡੇ ਕੋਲ ਕੈਨੇਡਾ ਵਿੱਚ ਐਂਟਰੀ ਲੈਣ ਦਾ ਵੀ ਕੋਈ ਵੈਲਿਡ ਰੀਜ਼ਨ ਹੈ ਤੇ ਉਸ ਇਵੈਂਟ ਦੇ ਖਤਮ ਹੋਣ ਤੋਂ ਬਾਅਦ ਤੁਸੀਂ ਆਪਣੀ ਕੰਟਰੀ ਵਾਪਸ ਵੀ ਚਲੇ ਜਾਓਗੇ। ਨੈਕਸਟ, ਜਿਨ੍ਹਾਂ ਐਪਲੀਕੈਂਟਸ ਦੇ ਵੀਜ਼ਾਸ ਦੇ ਵਿੱਚ ਡਿਲੇ ਹੋ ਰਹੀ ਆ, ਉਹ ਵੈਬ ਫਾਰਮ ਰੇਜ਼ ਕਰ ਸਕਦੇ ਆ ਤੇ ਈਮੇਲ ਵੀ ਹਾਈ ਕਮਿਸ਼ਨ ਨੂੰ ਸੈਂਡ ਕਰ ਸਕਦੇ ਆ। ਅਗਰ ਤੁਸੀਂ ਰੀਅਪਲਾਈ ਕਰਨਾ ਚਾਹੁੰਦੇ ਆ ਤਾਂ ਤੁਹਾਨੂੰ ਆਪਣੇ ਪ੍ਰੀਵੀਅਸ ਰੀਜ਼ਨ ਦੇ ਉੱਤੇ ਧਿਆਨ ਦੇਣਾ ਪਏਗਾ ਜਿਨ੍ਹਾਂ ਦੇ ਕਰਕੇ ਤੁਹਾਨੂੰ ਪਹਿਲੇ ਵੀਜ਼ਾ ਦੇ ਵਿੱਚ ਰਿਫਿਊਜ਼ਲ ਮਿਲੀ ਸੀ, ਕਿਉਂਕਿ ਇਸ ਟਾਈਮ Visitor Visa ਦੇ ਵਿੱਚ ਰਿਫਿਊਜ਼ਲ ਦਾ ਸਭ ਤੋਂ ਵੱਡਾ ਰੀਜ਼ਨ ਆ ਰਿਹਾ ਆ ਫੰਡਿੰਗ। ਅਗਰ ਤੁਹਾਡੀ ਫਾਈਨੈਂਸ਼ੀਅਲ ਕੰਡੀਸ਼ਨ ਬਹੁਤ ਜ਼ਿਆਦਾ ਵਧੀਆ ਨਹੀਂ ਆ, ਤੁਹਾਡੇ ਫਾਈਨੈਂਸ ਪ੍ਰੋਪਰ ਨਹੀਂ ਆ, ਤਾਂ ਉਸ ਕੇਸ ਦੇ ਵਿੱਚ ਵੀਜ਼ਾ ਦੇ ਵਿੱਚ ਰਿਫਿਊਜ਼ਲ ਦੇਖਣ ਨੂੰ ਮਿਲ ਸਕਦੀ ਆ। ਸੋ ਨੈਕਸਟ ਅਪਡੇਟ ਦੀ ਗੱਲ ਕਰੀਏ ਤਾਂ ਉਹ ਆ ਪੀਜੀਪੀ ਪ੍ਰੋਗਰਾਮ ਦੇ ਬਾਰੇ, means parents grand parents program. ਬਹੁਤ ਸਾਰੇ ਐਪਲੀਕੈਂਟਸ ਨੇ ਦੋ ਹਜ਼ਾਰ ਵੀਹ ਦੇ ਵਿੱਚ ਆਪਣੇ ਪੇਰੈਂਟਸ ਲਈ ਵੀਜ਼ਾ ਅਪਲਾਈ ਕੀਤਾ ਸੀ, ਸੋ ਉਸ ਦੇ ਰਿਜ਼ਲਟਸ ਆਣੇ ਸਟਾਰਟ ਹੋ ਚੁੱਕੇ ਆ। ਦਸ ਹਜ਼ਾਰ ਤੋਂ ਵੀ ਜ਼ਿਆਦਾ ਐਪਲੀਕੈਂਟਸ ਨੂੰ P R ਦੇ ਲਈ ਇਨਵੀਟੇਸ਼ਨ ਭੇਜੇ ਜਾ ਚੁੱਕੇ ਆ। ਸੋ ਅਗਰ ਤੁਹਾਨੂੰ ਵੀ ਇਨਵੀਟੇਸ਼ਨ ਮਿਲ ਚੁੱਕਿਆ ਹੈ ਤਾਂ ਤੁਹਾਨੂੰ ਇਸ ਚੀਜ਼ ਨੂੰ ਵੀ ਧਿਆਨ ਦੇ ਵਿੱਚ ਰੱਖਣਾ ਪਵੇਗਾ ਕਿ ਇਸ ਦੀ ਲਾਸਟ ਡੇਟ ਅੱਠ ਅਕਤੂਬਰ ਹੈ ਤੇ ਤੁਹਾਨੂੰ ਇਸ ਡੈਡਲਾਈਨ ਨੂੰ ਧਿਆਨ ਵਿੱਚ ਰੱਖ ਕੇ ਹੀ ਚੱਲਣਾ ਪਏਗਾ। ਅਗਰ P R ਦੀ ਗੱਲ ਕਰੀਏ ਤਾਂ P R ਦੇ ਲਈ ਵੀ ਅਲੱਗ-ਅਲੱਗ ਡਰਾਅ ਕੱਢੇ ਜਾ ਰਹੇ ਆ, ਜਿਵੇਂ ਕਿ P G P ਡਰਾਅ ਬਹੁਤ ਜ਼ਿਆਦਾ ਟ੍ਰੈਂਡਿੰਗ ਤੇ ਆ। ਇਸ ਤੋਂ ਇਲਾਵਾ ਕੈਨੇਡੀਅਨ ਐਕਸਪੀਰੀਅੰਸ ਕਲਾਸ ਵੀ ਬਹੁਤ ਜ਼ਿਆਦਾ ਟ੍ਰੈਂਡਿੰਗ ਤੇ ਚੱਲ ਰਿਹਾ ਆ ਤੇ ਇਸ ਦਾ C R S score ਵੀ ਬਹੁਤ ਜ਼ਿਆਦਾ ਨਹੀਂ ਆ। ਇਸ ਤੋਂ ਇਲਾਵਾ ਫ੍ਰੈਂਚ ਲੈਂਗੁਏਜ ਦੇ ਵੀ ਅਲੱਗ ਤੋਂ ਡਰਾਅ ਕੱਢੇ ਜਾ ਰਹੇ ਆ, ਜਿਸ ਦਾ C R S score ਵੀ ਘੱਟ ਹੈ। ਸੋ ਅਗਰ ਤੁਸੀਂ ਇਹਨਾਂ ਡਰਾਅ ਦੇ ਵਿੱਚ ਪਾਰਟਿਸਿਪੇਟ ਕਰਦੇ ਆ ਤਾਂ ਉਸ ਦੇ ਬੇਸਿਸ ਤੇ ਤੁਸੀਂ ਕੈਨੇਡਾ ਦੇ ਵਿੱਚ ਈਜ਼ੀਲੀ P R ਲੈ ਸਕਦੇ ਆ, ਕਿਉਂਕਿ ਫ੍ਰੈਂਚ ਲੈਂਗੁਏਜ ਦੇ ਅਲੱਗ ਤੋਂ ਡਰਾਅ ਵੀ ਕੱਢੇ ਜਾ ਰਹੇ ਆ ਤੇ ਉਸ ਦੇ ਬੇਸਿਸ ਤੇ ਐਪਲੀਕੈਂਟਸ ਨੂੰ P R ਦੇ ਲਈ ਇਨਵੀਟੇਸ਼ਨਸ ਵੀ ਦਿੱਤੇ ਜਾ ਰਹੇ ਆ। I R C C ਦੇ ਅਕੋਰਡਿੰਗ ਕੈਨੇਡਾ ਵਿੱਚ ਦੋ ਹਜ਼ਾਰ ਪੱਚੀ ਦੇ ਲਈ ਤਿੰਨ ਲੱਖ ਪਚਾਨਵੇਂ ਹਜ਼ਾਰ ਤੱਕ ਦਾ ਕੋਟਾ ਡਿਸਾਈਡ ਕੀਤਾ ਗਿਆ ਸੀ ਐਪਲੀਕੈਂਟਸ ਨੂੰ ਪੀਆਰ ਦੇਣ ਦਾ, ਤੇ ਆਲਰੇਡੀ ਦੋ ਲੱਖ ਸੱਠ ਹਜ਼ਾਰ ਤੋਂ ਜ਼ਿਆਦਾ ਐਪਲੀਕੈਂਟਸ ਨੂੰ ਪੀਆਰ ਦਿੱਤੀ ਵੀ ਜਾ ਚੁੱਕੀ ਆ। ਤੇ ਆਉਣ ਵਾਲੇ ਟਾਈਮ ਦੇ ਵਿੱਚ, ਮੀਨਸ ਆਉਣ ਵਾਲੇ ਤਿੰਨ ਮਹੀਨਿਆਂ ਦੇ ਵਿੱਚ, ਬਹੁਤ ਜ਼ਿਆਦਾ ਉਮੀਦ ਕੀਤੀ ਜਾ ਰਹੀ ਹੈ ਕਿ ਅਲੱਗ-ਅਲੱਗ ਤਰ੍ਹਾਂ ਦੇ ਡਰਾਅ ਕੱਢੇ ਜਾਣਗੇ, ਜਿਸ ਦੇ ਬੇਸਿਸ ਤੇ ਐਪਲੀਕੈਂਟਸ ਨੂੰ ਪੀਆਰ ਦੇ ਲਈ ਇਨਵੀਟੇਸ਼ਨ ਦਿੱਤੇ ਜਾਣਗੇ। ਸੋ ਦੋ ਹਜ਼ਾਰ ਪੱਚੀ ਦੇ ਲਾਸਟ ਤਿੰਨ ਮਹੀਨੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਮੰਨੇ ਜਾ ਰਹੇ ਆ ਉਹਨਾਂ ਸਾਰੇ ਐਪਲੀਕੈਂਟਸ ਲਈ ਜੋ ਕਾਫੀ ਲੰਬੇ ਟਾਈਮ ਤੋਂ ਕੈਨੇਡਾ ਵਿੱਚ ਪੀਆਰ ਲਈ ਸਟਰਗਲ ਕਰ ਰਹੇ ਆ ਜਾਂ ਫਿਰ ਕੈਨੇਡਾ ਵਿੱਚ ਪੀਆਰ ਦੀ ਉਮੀਦ ਲਗਾ ਕੇ ਬੈਠੇ ਹੋਏ ਆ। ਸੋ ਤੁਹਾਨੂੰ ਸਾਰੇ ਡਾਕੂਮੈਂਟਸ ਰੈਡੀ ਰੱਖਣੇ ਚਾਹੀਦੇ ਆ ਤੇ ਇਹਨਾਂ ਡਰਾਜ਼ ਦੇ ਵਿੱਚ ਪਾਰਟਿਸਿਪੇਟ ਕਰਨ ਲਈ ਖੁਦ ਨੂੰ ਮੈਂਟਲੀ ਵੀ ਪ੍ਰਿਪੇਅਰ ਕਰ ਲੈਣਾ ਚਾਹੀਦਾ ਆ। If you have any further queries, please let me know in the comment section. I hope guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਰਹੀ ਹੋਊਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ good bye and thanks for watching. Stay positive, stay hopeful.